ਕੀ ਜਿਹੜਾ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਜਾਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਲੋਕਾਂ ਦੀ ਉਪਸਥਿਤੀ ਨਜ਼ਰ ਆ ਰਹੀ ਹੈ, ਉਹ ਵੋਟਾਂ 'ਚ ਤਬਦੀਲ ਹੋਏਗੀ? Akali Dal ਸੀਟਾਂ ਕੱਢਣ ਦੀ ਸਥਿਤੀ ਦੇ ਵਿੱਚ ਹੈ?
ਮੁਕੰਮਲ ਤੌਰ ਤੇ ਸ਼੍ਰੋਮਣੀ Akali Dal ਹੁਣ ਤਿਆਰ ਹੈ ਔਰ ਡਟਵਾਂ ਮੁਕਾਬਲਾ ਦੇਊਗਾ।
ਪਰ ਸ਼੍ਰੋਮਣੀ Akali Dal ਦੀ ਜੋ ਸਥਿਤੀ ਹੈ, ਇਸ ਸਮੇਂ ਲੋਕ ਵਾਪਸੀ ਕਰ ਰਹੇ ਨੇ, ਇਸ ਤਰ੍ਹਾਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਇਹ ਵਾਪਸੀ ਜਿਹੜਾ ਵਾ ਸ਼੍ਰੋਮਣੀ Akali Dal ਦੀ ਮਜ਼ਬੂਤੀ ਦਾ ਸੰਕੇਤ ਹੈ ਜਾਂ ਲੋਕ ਜਿਹੜੇ ਵਿਰੋਧੀ ਧਿਰਾਂ ਤੋਂ ਨਾਰਾਜ਼ ਨੇ ਉਹਨਾਂ ਦਾ ਸੰਕੇਤ?
ਜਿੰਨੇ ਵੀ ਸ਼੍ਰੋਮਣੀ Akali Dal ਚੋਂ ਆਪਣੀ ਮਾਂ ਪਾਰਟੀ ਚੋਂ ਬਾਹਰ ਗਏ ਸੀ, ਉਹ ਸਾਰਿਆਂ ਦੇ ਦਿਲ ਦੇ ਵਿੱਚ ਤਾਂ ਅਸਲ ਦੇ ਵਿੱਚ Akali Dal ਹੀ ਸੀ ਨਾ। ਔਰ ਜਦੋਂ ਉਹ ਇਲਾਕਿਆਂ 'ਚ ਜਾਂਦੇ ਸੀ, ਇਲਾਕਿਆਂ 'ਚ ਜਿਹੜੀ ਇਲਾਕਿਆਂ ਦੀ ਸੰਗਤ ਹੈ, ਉਹਨਾਂ ਦੇ ਵੋਟਰ ਨੇ, ਸਪੋਰਟਰ ਨੇ, ਉਹ ਵੀ ਗਾਹੇ ਬਗਾਹੇ ਉਹਨਾਂ 'ਤੇ ਇਸ ਗੱਲ ਦਾ ਪ੍ਰੈਸ਼ਰ ਪਾਉਂਦੇ ਸੀ। ਜਿੰਨੇ ਸਾਡੇ ਲੀਡਰ ਸਾਹਿਬਾਨ Akali Dal ਚੋਂ ਬਾਹਰ ਗਏ ਸੀ, ਉਹ ਇੱਕ ਇੱਕ ਕਰਕੇ ਸਾਰੇ ਮੇਨ ਲੀਡਰਸ ਆ ਚੁੱਕੇ ਆ, ਜਿਹੜੇ ਕੁਝ ਹੋਰ ਰਹਿੰਦੇ ਆ ਉਹ ਵੀ ਆਉਣ ਨੂੰ ਤਿਆਰ ਆ। ਔਰ ਅਸੀਂ ਖੁੱਲ੍ਹੇ ਦਿਲ ਨਾਲ, ਵੱਡੇ ਦਿਲ ਨਾਲ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿ ਰਹੇ ਹਾਂ।
ਡਟਵਾਂ ਮੁਕਾਬਲਾ ਦੇਗਾ। ਬੇਸ਼ੱਕ ਵੱਖ-ਵੱਖ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਰੀ ਹੀ ਪਾਰਟੀਆਂ, ਚਾਹੇ Aam Aadmi ਪਾਰਟੀ ਆ, ਕਾਂਗਰਸ ਆ, ਬੀਜੇਪੀ ਆ, ਜਿਹੜੇ ਪੰਜਾਬ ਦੇ ਵਿੱਚ ਮੁੱਖ ਧਿਰਾਂ ਨੇ, ਉਹਨਾਂ ਦੇ ਵਿੱਚੋਂ ਪਾਰਟੀ ਦੇ ਵਿੱਚ ਲੋਕਾਂ ਦਾ, ਨੇਤਾਵਾਂ ਦਾ ਆਉਣਾ ਤੇ ਜਾਣਾ ਲਗਾਤਾਰ ਜਾਰੀ ਆ, ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਤੋਂ ਤੀਜੀ ਪਾਰਟੀ।
ਤੇ ਮੈਂ ਸਮਝਦਾ ਕਿ ਜਿਹੜਾ ਦਲ ਬਦਲੀ ਦਾ ਯੁੱਗ ਹੈ, ਇਹ ਲੋਕ ਵੋਟਾਂ ਪਾ ਕੇ ਉਹਦਾ ਅੰਤ ਕਰਨਗੇ। ਕੋਈ ਸਿਧਾਂਤ ਨਹੀਂ ਰਹਿ ਗਿਆ, ਟੋਟਲੀ ਉਲਟ ਸਿਧਾਂਤ ਵਾਲੇ ਪਾਰਟੀਆਂ 'ਚ ਲੋਕ ਜਾ ਰਹੇ ਆ ਤੇ ਜਿਹੜਾ ਇੱਕ ਦਿਨ ਲਈ ਗਿਆ ਅਗਲੇ ਦਿਨ ਫਿਰ ਚੇਂਜ ਹੋ ਰਿਹਾ।
ਪਰਿਵਾਰਵਾਦ ਦਾ ਜ਼ਿਕਰ ਵੀ ਹਮੇਸ਼ਾ ਰਾਜਨੀਤੀ ਦੇ ਵਿੱਚ ਹੁੰਦਾ ਹੈ। ਸ਼੍ਰੋਮਣੀ Akali Dal ਦੇ ਵਿੱਚ ਵੀ ਪਰਿਵਾਰਵਾਦ ਨੂੰ ਲੈ ਕੇ ਕਾਫੀ ਵਿਰੋਧ ਦੇਖਣ ਨੂੰ ਮਿਲ ਰਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ। ਕੀ ਉਹ ਪਰਿਵਾਰਵਾਦ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਨੂੰ ਨੁਕਸਾਨ ਪਹੁੰਚਾਉਂਦਾ ਹੋਇਆ ਨਜ਼ਰ ਆਏਗਾ? ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ ਲੈ ਕੇ ਲਗਾਤਾਰ ਬਗਾਵਤੀ ਸੁਰ ਪਿਛਲੇ ਦਿਨਾਂ ਦੇ ਵਿੱਚ ਉੱਠਣ ਨੂੰ ਦੇਖਣ ਨੂੰ ਮਿਲ ਰਹੇ ਸੀਗੇ।
ਉੱਠੀ ਸੀ ਗੱਲ, ਕੋਈ ਸ਼ੱਕ ਨਹੀਂ, ਲੇਕਿਨ ਉਹਨਾਂ ਸਾਰੇ ਸ਼ੰਕਿਆਂ ਦਾ, ਜਿਨ੍ਹਾਂ ਸ਼ੰਕਿਆਂ ਕਰਕੇ ਗੱਲਾਂ ਉੱਠੀਆਂ ਸੀ, ਇੱਕ ਇੱਕ ਕਰਕੇ ਉਹ ਸ਼ੰਕਿਆਂ ਦੇ ਜਿਹੜੇ ਹੈਗੇ ਆ ਨਿਵਰਤੀ ਹੋਈ ਆ, ਉਹ ਸ਼ੰਕੇ ਦੂਰ ਹੋਏ ਨੇ। ਔਰ ਪਾਰਟੀ ਪ੍ਰਧਾਨ ਸਰਦਾਰ Sukhbir Singh Badal ਦੀ ਅਗਵਾਈ ਦੇ ਵਿੱਚ ਅੱਜ ਹਰ ਵਿਅਕਤੀ ਨੂੰ, ਪਾਰਟੀ ਨਾਲ ਜੁੜੇ ਹੋਏ ਹਰ ਵਿਅਕਤੀ ਨੂੰ, ਹਰ ਵਰਕਰ ਨੂੰ, ਹਰੇਕ ਲੀਡਰ ਨੂੰ ਪੂਰਾ ਭਰੋਸਾ ਹੈ। ਰਹੀ ਗੱਲ ਪਰਿਵਾਰਵਾਦ ਦੀ, ਉਹਦੇ 'ਚ ਦੋ ਗੱਲਾਂ ਹੁੰਦੀਆਂ ਜੀ। ਜੇਕਰ ਤਾਂ ਅਸੀਂ ਕਿਸੇ ਚੁਣੇ ਹੋਏ ਕਿਸੇ MP ਦੇ, ਕਿਸੇ MLA ਦੇ, ਕਿਸੇ ਮਿਨਿਸਟਰ ਦੇ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਸ਼ਹਿਜ਼ਾਦੇ ਨੂੰ ਕੇਵਲ ਇੰਨੀ ਗੱਲ ਹੀ ਟਿਕਟ ਦੇ ਬੈਠਦੇ ਹਾਂ ਕਿ ਉਹਦਾ ਪੁੱਤਰ ਹੈ, ਉਹ ਮੈਂ ਸਮਝਦਾ ਕਿ ਉਹ ਪਰਿਵਾਰਵਾਦ ਹੈ। ਲੇਕਿਨ ਅਗਰ ਕਿਸੇ ਸੀਨੀਅਰ ਲੀਡਰ ਦਾ ਬੇਟਾ, ਕੋਈ ਬੇਟੀ ਜਾਂ ਕੋਈ ਪਰਿਵਾਰ ਦਾ ਕੋਈ ਹੋਰ ਜੀ, ਉਹ ਆਪਣੇ ਤੌਰ 'ਤੇ ਮਿਹਨਤ ਕਰਕੇ ਗਰਾਸ ਰੂਟ ਤੋਂ ਉੱਠ ਕੇ ਅੱਗੇ ਆਇਆ, ਉਹਦੇ 'ਤੇ ਪਰਿਵਾਰਵਾਦ ਦਾ ਦੋਸ਼ ਨਹੀਂ ਲੱਗਣਾ ਚਾਹੀਦਾ।
ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਦੇ ਜਿਹੜੇ ਇਲਜ਼ਾਮ ਲੱਗਦੇ ਸੀ ਉਹ ਬੇਮਾਇਨੇ ਨੇ, ਸੁਖਬੀਰ ਬਾਦਲ ਆਪਣੀ ਮਿਹਨਤ ਦੇ ਸਦਕਾ ਜਿਹੜਾ ਵਾ ਅੱਜ ਇਸ ਅਹੁਦੇ ਤੇ ਪਹੁੰਚਿਆ ਵਾ, ਇਹ ਤੁਹਾਡੇ ਕਹਿਣ ਦਾ ਮਤਲਬ ਹੈ?
ਇਹ ਨਹੀਂ ਹੁੰਦਾ ਕਿ ਕੇਵਲ ਜਦੋਂ ਚੜ੍ਹਦਾ ਸੂਰਜ ਦੇਖਿਆ ਤੇ ਉਦੋਂ ਆ ਕੇ ਸਲਾਮਾਂ ਕਰ ਲਈਆਂ, ਫਿਰ ਕਿਸੇ ਹੋਰ ਰਸਤੇ ਤੁਰ ਪਏ, ਉਹ ਗਲਤ ਹੈ। ਜਿਹੜੇ ਲੋਕ ਉਦੋਂ ਕਹਿੰਦੇ ਸੀਗੇ ਕਿ ਜਿਹੜੀ ਸਰਕਾਰ ਦੂਸਰੀ ਵਾਰ ਰਿਪੀਟ ਹੋਈ ਆ ਸਰਦਾਰ Sukhbir Singh Badal ਦੀ ਮਿਹਨਤ ਦੀ ਬਦੌਲਤ ਹੋਈ ਆ, ਉਹਨਾਂ ਨੂੰ ਆਪਣਾ ਰੋਲ ਉਹੀ ਰੱਖਣਾ ਚਾਹੀਦਾ ਸੀ ਤੇ ਅਸੀਂ ਉਹੀ ਰੱਖ ਕੇ ਚੱਲ ਰਹੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ Akali Dal ਦੀ ਜਿਹੜੀ ਪੰਜਾਬ ਬਚਾਓ ਯਾਤਰਾ ਵਾ, ਉਹ ਇਸ ਨੂੰ ਕਿੰਨਾ ਕੁ ਫਾਇਦਾ ਪਹੁੰਚਾਏਗੀ? ਕੀ ਇਸ ਦੇ ਵਿੱਚ ਜਿਹੜੇ ਲੋਕਾਂ ਦਾ ਇਕੱਠ ਹੋ ਰਿਹਾ ਉਹ ਵੋਟਾਂ 'ਚ ਕਿੰਨਾ ਕੁ ਤਬਦੀਲ ਆਏਗਾ? ਕਿੰਨੀਆਂ ਸੀਟਾਂ ਦੀ ਤੁਹਾਨੂੰ ਉਮੀਦ ਜਤਾਈ ਜਾ ਰਹੀ ਹੈ?
ਇਹ ਤਾਂ ਤੁਸੀਂ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹੀ ਸੋਸ਼ਲ ਮੀਡੀਆ ਜਿੱਤੇ ਕਿਸੇ ਵੇਲੇ Akali Dal ਦਾ ਵਿਰੋਧ ਹੁੰਦਾ ਸੀ, ਅੱਜ ਉਹੀ ਵਿਅਕਤੀ ਆਪਣੀਆਂ ਖੁਦ ਪੋਸਟਾਂ ਪਾ ਪਾ ਕੇ ਗੱਲ ਕਹਿ ਰਹੇ ਆ ਕਿ ਉਹ ਇੱਕ ਬੜਾ ਗਲਤ ਵਕਤ ਸੀ, ਅਸੀਂ ਗਲਤ ਡਿਸੀਜਨ ਲਿਆ ਤੇ ਅਸੀਂ ਹੁਣ Akali Dal ਨੂੰ ਚੁਣਾਂਗੇ।
ਲੁਧਿਆਣਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸੀਟ ਦੇ ਵਿੱਚ Akali Dal ਨੂੰ ਉਮੀਦਵਾਰ ਲੱਭਣ ਤੇ ਵੀ ਲੱਭਦਾ ਨਜ਼ਰ ਨਹੀਂ ਆ ਰਿਹਾ। ਜਿਹੜੇ ਵੀ ਉਮੀਦਵਾਰ ਦੇ ਨਾਮ ਤੇ ਸਹਿਮਤੀ ਬਣਦੀ ਆ ਉਹ ਨਾ ਕਰ ਜਾਂਦਾ ਵਾ। ਇਸ ਤਰ੍ਹਾਂ ਦੀਆਂ ਚਰਚਾਵਾਂ ਵਾ, ਤੁਹਾਡੇ ਨਾਮ ਤੇ ਵੀ ਗੱਲਬਾਤ ਚੱਲੀ, ਪਰ ਕਹਿੰਦੇ ਨੇ ਕਿ Akali Dal ਦਾ ਕੋਈ ਵੀ ਉਮੀਦਵਾਰ ਜਾਂ ਕੋਈ ਵੀ ਨੇਤਾ ਜਿਹੜਾ ਵਾ ਲੋਕ ਸਭਾ ਟਿਕਟ ਲੈਣ ਨੂੰ ਤਿਆਰ ਤੱਕ ਨਹੀਂ ਹੈ।
ਦੇਖੋ, ਰਾਜਨੀਤੀ ਲਫ਼ਜ਼ ਦਾ ਮਤਲਬ ਕੀ ਆ ਜੀ? ਨੀਤੀ ਦੇ ਨਾਲ ਰਾਜ ਕਰਨਾ। ਤੇ ਉਹ ਨੀਤੀ ਕਿਹੜੀ ਹੋਈ ਜਿਹੜੀ ਬਾਹਰ ਆ ਜਾਵੇ, ਜਿਹੜੀ ਬਾਹਰ ਪਤਾ ਲੱਗ ਜਾਵੇ। ਆਹ ਜਿੰਨੀਆਂ ਗੱਲਾਂ ਤੁਸੀਂ ਕਹੀਆਂ ਨੇ ਨਾ, ਇਹਨੂੰ ਅਸੀਂ ਕਹਿੰਦੇ ਹੁੰਦੇ ਆ ਗੌਸਿਪ ਕਾਲਮਸ, ਕਿਉਂਕਿ ਸਾਡੇ ਕੋਲੇ ਲੁਧਿਆਣਾ ਸੀਟ ਦੇ ਉੱਤੇ 7 ਤੋਂ ਜ਼ਿਆਦਾ ਕੈਂਡੀਡੇਟ ਨੇ। ਇਸੇ ਕਰਕੇ ਫੈਸਲਾ ਕਰਨ 'ਚ ਥੋੜਾ ਟਾਈਮ ਲੱਗ ਰਿਹਾ ਕਿ ਸੱਤਾਂ ਦੇ ਵਿੱਚੋਂ ਅਸੀਂ ਚੁਣਨਾ ਕਿਹਨੂੰ ਆ। ਤੇ ਸਿਆਸਤ ਚੱਲਦੇ ਆ।
ਦਾਅਵੇਦਾਰੀ ਤੁਹਾਡੀ ਵੀ ਚੱਲ ਰਹੀ ਆ, ਤੁਸੀਂ ਵੀ ਦਾਅਵੇਦਾਰ ਹੋ, ਕਿ ਪਾਰਟੀ ਅਗਰ ਭਰੋਸਾ ਜਤਾਉਂਦੀ ਆ ਤਾਂ ਤਿਆਰ ਹੋ?
ਦੇਖੋ, ਇਹ ਪਾਰਟੀ ਪ੍ਰਧਾਨ ਸਾਹਿਬ ਤੇ ਡਿਪੈਂਡ ਕਰਦਾ, ਕੀ ਪਤਾ ਉਹਨਾਂ ਨੇ ਭਰੋਸਾ ਕੀਹਤੇ ਦਿਵਾਉਣਾ। ਦਾਅਵੇਦਾਰੀ ਕਰਨਾ ਹਰੇਕ ਦਾ ਹੱਕ ਹੈ, ਮੇਰਾ ਵੀ ਹੱਕ ਹੈ, ਬਾਕੀ ਸਭ ਦਾ ਵੀ ਹੱਕ ਹੈ, ਲੇਕਿਨ ਪਾਰਟੀ ਸਭ ਪ੍ਰਧਾਨ ਸਾਹਿਬ ਨੇ ਰਿਪੋਰਟਸ ਲੈਣੀਆਂ ਹੁੰਦੀਆਂ, ਉਹਨਾਂ ਨੇ ਵਿਨੇਬਿਲਟੀ ਦੇਖਣੀ ਆ, ਉਹਨਾਂ ਨੇ ਦੇਖਣਾ ਕਿ ਸਾਰੇ ਗਰੁੱਪ ਇਕੱਠੇ ਹੋ ਕੇ ਕਿਹਦੀ ਸਪੋਰਟ ਕਰ ਸਕਦੇ ਆ, ਉਹਨੂੰ ਟਿਕਟ ਦੇਣਗੇ। ਮੈਨੂੰ ਦੇ ਦੇਣਗੇ ਤਾਂ ਮੈਨੂੰ ਵੀ ਕੋਈ ਨਾ ਨਹੀਂ, ਕਿਸੇ ਦੂਜੇ ਨੂੰ ਦੇਣਗੇ ਉਹਨੂੰ ਵੀ ਕੋਈ ਨਾ ਨਹੀਂ।
ਲੋਕ ਸਭਾ 2024 ਦਾ ਅਖਾੜਾ ਪੰਜਾਬ ਦੇ ਵਿੱਚ ਹੌਲੀ ਹੌਲੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਬੇਸ਼ੱਕ ਹਜੇ ਸ਼੍ਰੋਮਣੀ Akali Dal ਅਤੇ ਕਾਂਗਰਸ ਵੱਲੋਂ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਹੈ। ਬੀਜੇਪੀ ਅਤੇ Aam Aadmi ਪਾਰਟੀ ਵੱਲੋਂ ਕਈ ਜਗ੍ਹਾ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਵਾ। ਸ਼੍ਰੋਮਣੀ Akali Dal ਦੀ ਸਥਿਤੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਰਹੇਗੀ? ਕੀ ਇਸ ਵਾਰ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਵਾਪਸੀ ਕਰਦਾ ਹੋਇਆ ਨਜ਼ਰ ਆਏਗਾ? ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਲੁਧਿਆਣਾ ਹਲਕਾ ਆਤਮ ਨਗਰ ਤੋਂ ਸ਼੍ਰੋਮਣੀ Akali Dal ਦੇ ਹਲਕਾ ਇੰਚਾਰਜ ਜਗਬੀਰ ਸਿੰਘ ਸੋਖੀ। ਸੋਖੀ ਸਾਹਿਬ, ਤੁਹਾਡਾ ਸਵਾਗਤ ਹੈ ਚਰਚਾ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਤਮਾਮ ਦੇਖਣ ਸੁਣਨ ਵਾਲਿਆਂ ਨੂੰ ਅੱਜ ਦੇ ਬਹੁਤ ਮੁਕੱਦਸ ਪਵਿੱਤਰ ਤਿਉਹਾਰ ਈਦ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਤੁਹਾਡਾ ਧੰਨਵਾਦ ਕਰਦਾ।
ਸੋਖੀ ਸਾਹਿਬ, ਜਿਸ ਤਰ੍ਹਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਹੌਲੀ ਹੌਲੀ ਪੰਜਾਬ ਵਿੱਚ ਵੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਵਾ, ਬੇਸ਼ੱਕ ਸੱਤਵੇਂ ਗੇੜ ਅਤੇ ਅੰਤਿਮ ਗੇੜ ਦੇ ਵਿੱਚ ਜਿਹੜਾ ਵਾ ਇਲੈਕਸ਼ਨ ਹੈ, ਕਿਸ ਤਰ੍ਹਾਂ ਦੇਖਦੇ ਹੋ? Akali Dal ਲਗਾਤਾਰ ਹਰ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਦਾ ਹੋਇਆ ਨਜ਼ਰ ਆ ਰਿਹਾ, ਕੀ ਜਿਹੜਾ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਜਾਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਲੋਕਾਂ ਦੀ ਉਪਸਥਿਤੀ ਨਜ਼ਰ ਆ ਰਹੀ ਹੈ, ਉਹ ਵੋਟਾਂ 'ਚ ਤਬਦੀਲ ਹੋਏਗੀ? Akali Dal ਸੀਟਾਂ ਕੱਢਣ ਦੀ ਸਥਿਤੀ ਦੇ ਵਿੱਚ ਹੈ?
ਦੇਖੋ, ਸ਼੍ਰੋਮਣੀ Akali Dal 100 ਸਾਲ ਤੋਂ ਵਧੇਰੇ ਪੁਰਾਣੀ ਸਿਆਸੀ ਪੰਜਾਬ ਦੀ, ਪੰਜਾਬੀਅਤ ਦੀ ਔਰ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ ਔਰ ਲੰਬੇ ਸੰਘਰਸ਼ਾਂ ਦੇ ਵਿੱਚੋਂ ਸ਼੍ਰੋਮਣੀ Akali Dal ਹੋਂਦ 'ਚ ਆਈ ਹੈ ਔਰ ਹਮੇਸ਼ਾ ਪੰਜਾਬ ਦੇ ਲਈ, ਸਿੱਖ ਹਿੱਤਾਂ ਦੇ ਲਈ ਸੰਘਰਸ਼ ਕੀਤਾ। ਠੀਕ ਆ, ਪਿਛਲਾ ਕੁਝ ਸਮਾਂ ਪਾਰਟੀ ਦਾ ਠੀਕ ਨਹੀਂ ਰਿਹਾ, ਪਰ ਪਾਰਟੀ ਪ੍ਰਧਾਨ ਸਰਦਾਰ Sukhbir Singh Badal ਜੀ ਨੇ ਆ ਪਿਛਲੇ 6-7 ਸਾਲਾਂ 'ਚ ਇੰਨੀ ਕੁ ਸਖਤ ਮਿਹਨਤ ਕੀਤੀ ਹੈ ਔਰ ਉਹ ਸਖਤ ਮਿਹਨਤ ਦੇ ਨਾਲ ਅੱਜ ਸ਼੍ਰੋਮਣੀ Akali Dal ਮੁੜ ਤੋਂ ਨਾ ਕੇਵਲ ਆਪਣੇ ਪੈਰਾਂ 'ਤੇ ਖੜ੍ਹਾ ਹੈ, ਦੁਬਾਰਾ ਅੰਗੜਾਈ ਲਈ ਹੈ ਔਰ ਚੋਣ ਪਿੜ ਦੇ ਵਿੱਚ ਉਤਰਨ ਦੇ ਲਈ ਪੂਰੀ ਤਰ੍ਹਾਂ ਨਾਲ ਮੁਕੰਮਲ ਤੌਰ 'ਤੇ ਸ਼੍ਰੋਮਣੀ Akali Dal ਹੁਣ ਤਿਆਰ ਹੈ ਔਰ ਡਟਵਾਂ ਮੁਕਾਬਲਾ ਦੇਊਗਾ।
ਡਟਵਾਂ ਮੁਕਾਬਲਾ ਦੇਗਾ। ਬੇਸ਼ੱਕ ਵੱਖ-ਵੱਖ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਰੀ ਹੀ ਪਾਰਟੀਆਂ, ਚਾਹੇ Aam Aadmi ਪਾਰਟੀ ਆ, ਕਾਂਗਰਸ ਆ, ਬੀਜੇਪੀ ਆ, ਜਿਹੜੇ ਪੰਜਾਬ ਦੇ ਵਿੱਚ ਮੁੱਖ ਧਿਰਾਂ ਨੇ, ਉਹਨਾਂ ਦੇ ਵਿੱਚੋਂ ਪਾਰਟੀ ਦੇ ਵਿੱਚ ਲੋਕਾਂ ਦਾ, ਨੇਤਾਵਾਂ ਦਾ ਆਣਾ ਤੇ ਜਾਣਾ ਲਗਾਤਾਰ ਜਾਰੀ ਆ, ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਤੋਂ ਤੀਜੀ ਪਾਰਟੀ। ਪਰ ਸ਼੍ਰੋਮਣੀ Akali Dal ਦੀ ਜੋ ਸਥਿਤੀ ਹੈ ਇਸ ਸਮੇਂ, ਲੋਕ ਵਾਪਸੀ ਕਰ ਰਹੇ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਇਹ ਵਾਪਸੀ ਜਿਹੜਾ ਵਾ ਸ਼੍ਰੋਮਣੀ Akali Dal ਦੀ ਮਜ਼ਬੂਤੀ ਦਾ ਸੰਕੇਤ ਹੈ ਜਾਂ ਲੋਕ ਜਿਹੜੇ ਵਿਰੋਧੀ ਧਿਰਾਂ ਤੋਂ ਨਾਰਾਜ਼ ਨੇ ਉਹਨਾਂ ਦਾ ਸੰਕੇਤ ਹੈ?
ਜਿੰਨੇ ਵੀ ਸ਼੍ਰੋਮਣੀ Akali Dal ਚੋਂ ਆਪਣੀ ਮਾਂ ਪਾਰਟੀ ਚੋਂ ਬਾਹਰ ਗਏ ਸੀ, ਉਹ ਸਾਰਿਆਂ ਦੇ ਦਿਲ ਦੇ ਵਿੱਚ ਤਾਂ ਅਸਲ ਦੇ ਵਿੱਚ Akali Dal ਹੀ ਸੀ ਨਾ। ਔਰ ਜਦੋਂ ਉਹ ਇਲਾਕਿਆਂ 'ਚ ਜਾਂਦੇ ਸੀ, ਇਲਾਕਿਆਂ 'ਚ ਜਿਹੜੀ ਇਲਾਕਿਆਂ ਦੀ ਸੰਗਤ ਹੈ, ਉਹਨਾਂ ਦੇ ਵੋਟਰ ਨੇ, ਸਪੋਰਟਰ ਨੇ, ਉਹ ਵੀ ਗਾਹੇ ਬਗਾਹੇ ਉਹਨਾਂ 'ਤੇ ਇਸ ਗੱਲ ਦਾ ਪ੍ਰੈਸ਼ਰ ਪਾਉਂਦੇ ਸੀ। ਔਰ ਸਰਦਾਰ Sukhbir Singh Badal ਸਾਹਿਬ ਦੀਆਂ ਨੀਤੀਆਂ, ਪਾਲਿਸੀਜ਼, ਉਹਨਾਂ ਦੀ ਲਿਬਰਲ ਅਪਰੋਚ, ਉਹਦੇ ਨਾਲ ਇਹ ਹੋਇਆ ਕਿ ਜਿੰਨੇ ਸਾਡੇ ਲੀਡਰ ਸਾਹਿਬਾਨ Akali Dal ਚੋਂ ਬਾਹਰ ਗਏ ਸੀ, ਉਹ ਇੱਕ ਇੱਕ ਕਰਕੇ ਸਾਰੇ ਮੇਨ ਲੀਡਰਸ ਆ ਚੁੱਕੇ ਆ। ਜਿਹੜੇ ਕੁਝ ਹੋਰ ਰਹਿੰਦੇ ਆ, ਉਹ ਵੀ ਆਉਣ ਨੂੰ ਤਿਆਰ ਆ ਔਰ ਅਸੀਂ ਖੁੱਲ੍ਹੇ ਦਿਲ ਨਾਲ ਵੱਡੇ ਦਿਲ ਨਾਲ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿ ਰਹੇ ਹਾਂ। ਪਰ ਇਹਦੇ ਨਾਲ ਨਾਲ ਕੁਝ ਲੀਡਰ ਨਾ ਜਿਨ੍ਹਾਂ ਨੂੰ ਆਦਤ ਹੁੰਦੀ ਆ, ਕਿਉਂਕਿ ਕੁਝ ਲੋਕ ਹੁੰਦੇ ਆ ਪੋਲਿਟਿਕਸ 'ਚ ਆਏ ਹੋਏ ਜਿਹੜੇ ਨਾ ਸੂਰਜਮੁਖੀ ਦੇ ਫੁੱਲ ਵਰਗੇ ਹੁੰਦੇ ਆ। ਉਹ ਸਵੇਰੇ ਦੇਖਦੇ ਆ ਸੂਰਜ ਚੜ੍ਹ ਰਿਹਾ, ਜਿੱਧਰ ਨੂੰ ਸੂਰਜ ਚੜ੍ਹਿਆ ਉੱਧਰ ਮੂੰਹ ਕਰ ਲੈਂਦੇ ਆ ਤੇ ਸ਼ਾਮ ਤੱਕ ਸੂਰਜ ਜਿੱਧਰ ਜੇ ਛਿਪਦਾ ਨਾਲ ਨਾਲ ਉਹਦਾ ਚਿਹਰਾ ਘੁੰਮੀ ਜਾਂਦਾ, ਉਹਦੀ ਗਰਦਨ ਇੱਕ ਜਗ੍ਹਾ ਸਥਿਰ ਨਹੀਂ ਰਹਿੰਦੀ। ਉਹ ਜਿਹੇ ਲੀਡਰਾਂ ਨੂੰ ਬੜੀ ਵੱਡੀ ਪਰੇਸ਼ਾਨੀ ਆ। ਉਹ ਇੱਕ ਪਾਰਟੀ ਤੋਂ ਦੂਜੀ, ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ, ਉਹ ਦੇਖ ਰਿਹਾ ਕਿਤੇ ਟਿਕਟ ਮਿਲ ਜਾਵੇ, ਕਿਤੇ ਕੁਛ ਅਹੁਦਾ ਮਿਲ ਜਾਵੇ, ਕਿਤੇ ਕੁਛ ਹੋਰ ਮਿਲ ਜਾਵੇ। ਮੈਂ ਸਮਝਦਾ ਕਿ ਇੱਦਾਂ ਦੇ ਲੀਡਰਾਂ ਨੂੰ ਇਸ ਵਾਰੀ ਪੰਜਾਬ ਦੀ ਔਰ ਦੇਸ਼ ਦੀ ਜਨਤਾ ਨੇ ਮਨ ਬਣਾਇਆ ਹੋਇਆ, ਇੱਦਾਂ ਦੇ ਦਲ ਬਦਲੂਆਂ ਨੂੰ ਉਹਨਾਂ ਨੇ ਐਤਕੀ ਸਬਕ ਸਿਖਾਉਣਾ। ਤੁਸੀਂ ਦੇਖਿਓ ਜਦੋਂ 4 ਜੂਨ ਨੂੰ ਰਿਜ਼ਲਟ ਆਊਗਾ, ਇੱਦਾਂ ਦੇ ਦਲ ਬਦਲੀ ਕਰਨ ਵਾਲੇ ਇੱਕ ਵੀ ਵਿਅਕਤੀ ਨੂੰ ਇਸ ਵਾਰੀ ਵੋਟ ਨਹੀਂ ਪੈਣੀ। ਇਹ ਲੋਕਾਂ ਦਾ ਬੜਾ ਕਲੀਅਰ ਮਨ ਹੈ। ਤੇ ਮੈਂ ਸਮਝਦਾ ਕਿ ਜਿਹੜਾ ਦਲ ਬਦਲੀ ਦਾ ਯੁੱਗ ਹੈ, ਇਹ ਲੋਕ ਵੋਟਾਂ ਪਾ ਕੇ ਉਹਦਾ ਅੰਤ ਕਰਨਗੇ। ਕੋਈ ਸਿਧਾਂਤ ਨਹੀਂ ਰਹਿ ਗਿਆ, ਟੋਟਲੀ ਉਲਟ ਸਿਧਾਂਤ ਵਾਲੇ ਪਾਰਟੀਆਂ 'ਚ ਲੋਕ ਜਾ ਰਹੇ ਆ ਤੇ ਜਿਹੜਾ ਇੱਕ ਦਿਨ ਲਈ ਗਿਆ ਅਗਲੇ ਦਿਨ ਫਿਰ ਚੇਂਜ ਹੋ ਰਿਹਾ। ਇਸ ਕਰਕੇ ਮੈਨੂੰ ਲੱਗਦਾ ਕਿ ਇਸ ਵਾਰੀ ਜੋ ਜਿੱਦਾਂ ਅਸੀਂ ਪਬਲਿਕ ਵਿਚਰਦੇ ਹਾਂ, ਗੱਲ ਕਰਦੇ ਹਾਂ, ਉਹ ਬੜੇ ਸਪਸ਼ਟ ਕਹਿ ਰਹੇ ਕਿ ਇਹਨਾਂ ਦਲ ਬਦਲੂਆਂ ਨੂੰ ਅਸੀਂ ਇਸ ਵਾਰੀ ਮੂੰਹ ਨਹੀਂ ਲਾਉਣਾ, ਇਹਨਾਂ ਨੂੰ ਪੱਕੇ ਤੌਰ ਤੇ ਘਰ ਬਿਠਾ ਦੇਣਾ, ਤਾਂ ਕਿ ਜਿਹੜਾ ਰਾਜਨੀਤੀ ਵਿੱਚ ਮੈਂ ਸਮਝਦਾ ਕਿ ਬੜਾ ਇਹ ਵਪਾਰੀਕਰਨ ਜਿਹਾ ਆ ਗਿਆ, ਉਹਦਾ ਇੱਕ ਇਸ ਵਾਰੀ ਅੰਤ ਹੋਏਗਾ।
ਤਾਂ ਰਾਜਨੀਤੀ ਦੇ ਵਿੱਚ ਵਪਾਰੀਕਰਨ ਦੀ ਗੱਲ ਕਰ ਰਹੇ ਹੋ, ਪਰ ਪਰਿਵਾਰਵਾਦ ਦਾ ਜ਼ਿਕਰ ਵੀ ਹਮੇਸ਼ਾ ਰਾਜਨੀਤੀ ਦੇ ਵਿੱਚ ਹੁੰਦਾ। ਸ਼੍ਰੋਮਣੀ Akali Dal ਦੇ ਵਿੱਚ ਵੀ ਪਰਿਵਾਰਵਾਦ ਨੂੰ ਲੈ ਕੇ ਕਾਫੀ ਵਿਰੋਧ ਦੇਖਣ ਨੂੰ ਮਿਲ ਰਿਹਾ ਸੀਗਾ ਪਿਛਲੇ ਦਿਨਾਂ ਦੇ ਵਿੱਚ। ਕੀ ਉਹ ਪਰਿਵਾਰਵਾਦ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਨੂੰ ਨੁਕਸਾਨ ਪਹੁੰਚਾਉਂਦਾ ਹੋਇਆ ਨਜ਼ਰ ਆਏਗਾ? ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ ਲੈ ਕੇ ਲਗਾਤਾਰ ਬਗਾਵਤੀ ਸੁਰ ਪਿਛਲੇ ਦਿਨਾਂ ਦੇ ਵਿੱਚ ਉੱਠਣ ਨੂੰ ਦੇਖਣ ਨੂੰ ਮਿਲ ਰਹੇ ਸੀਗੇ, ਜਿਹਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਪ੍ਰਧਾਨ ਜੀ ਨੂੰ ਆਪਣਾ ਅਹੁਦਾ ਛੱਡ ਕੇ ਕਿਸੇ ਹੋਰ ਟਕਸਾਲੀ ਅਕਾਲੀ ਨੂੰ ਕਮਾਨ ਸੌਂਪਣੀ ਚਾਹੀਦੀ ਹੈ।
ਦੇਖੋ, ਇਸ ਗੱਲ 'ਚ ਮੈਂ ਬੜਾ ਕਲੀਅਰ ਲਫ਼ਜ਼ਾਂ 'ਚ ਗੱਲ ਕਹਿਣੀ ਚਾਹੁੰਦਾ। ਪਰਿਵਾਰਵਾਦ ਦਾ ਮੁੱਦਾ ਹੋਇਆ ਜਾਂ ਦੂਸਰੇ ਜਿਹੜੇ ਤੁਸੀਂ ਇਸ਼ੂ ਉਠਾਲੇ ਨੇ, ਇਹ ਡੈਮੋਕ੍ਰੈਟਿਕ ਤਰੀਕੇ 'ਚ ਬੜਾ ਵਧੀਆ ਇੱਕ ਕੰਮ ਹੁੰਦਾ ਕਿ ਲੋਕਤੰਤਰੀ ਤਰੀਕੇ ਨਾਲ ਆਪਾਂ ਪਾਰਟੀ ਵਿੱਚ ਗੱਲ ਕਰ ਸਕਦੇ ਹਾਂ। ਉੱਠੀ ਸੀ ਗੱਲ, ਕੋਈ ਸ਼ੱਕ ਨਹੀਂ, ਲੇਕਿਨ ਉਹਨਾਂ ਸਾਰੇ ਸ਼ੰਕਿਆਂ ਦਾ, ਜਿਨ੍ਹਾਂ ਸ਼ੰਕਿਆਂ ਕਰਕੇ ਗੱਲਾਂ ਉੱਠੀਆਂ ਸੀ, ਇੱਕ ਇੱਕ ਕਰਕੇ ਉਹ ਸ਼ੰਕਿਆਂ ਦੇ ਜਿਹੜੇ ਹੈਗੇ ਆ ਨਿਵਰਤੀ ਹੋਈ ਆ, ਉਹ ਸ਼ੰਕੇ ਦੂਰ ਹੋਏ ਨੇ। ਔਰ ਪਾਰਟੀ ਪ੍ਰਧਾਨ ਸਰਦਾਰ Sukhbir Singh Badal ਦੀ ਅਗਵਾਈ ਦੇ ਵਿੱਚ ਅੱਜ ਹਰ ਵਿਅਕਤੀ ਨੂੰ, ਪਾਰਟੀ ਨਾਲ ਜੁੜੇ ਹੋਏ ਹਰ ਵਿਅਕਤੀ ਨੂੰ, ਹਰ ਵਰਕਰ ਨੂੰ, ਹਰੇਕ ਲੀਡਰ ਨੂੰ ਪੂਰਾ ਭਰੋਸਾ ਹੈ। ਰਹੀ ਗੱਲ ਪਰਿਵਾਰਵਾਦ ਦੀ, ਉਹਦੇ 'ਚ ਦੋ ਗੱਲਾਂ ਹੁੰਦੀਆਂ ਜੀ। ਜੇਕਰ ਤਾਂ ਅਸੀਂ ਕਿਸੇ ਚੁਣੇ ਹੋਏ ਕਿਸੇ MP ਦੇ, ਕਿਸੇ MLA ਦੇ, ਕਿਸੇ ਮਿਨਿਸਟਰ ਦੇ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਸ਼ਹਿਜ਼ਾਦੇ ਨੂੰ ਕੇਵਲ ਇੰਨੀ ਗੱਲ ਹੀ ਟਿਕਟ ਦੇ ਬੈਠਦੇ ਹਾਂ ਕਿ ਉਹਦਾ ਪੁੱਤਰ ਹੈ, ਉਹ ਮੈਂ ਸਮਝਦਾ ਕਿ ਉਹ ਪਰਿਵਾਰਵਾਦ ਹੈ। ਲੇਕਿਨ ਅਗਰ ਕਿਸੇ ਸੀਨੀਅਰ ਲੀਡਰ ਦਾ ਬੇਟਾ, ਕੋਈ ਬੇਟੀ ਜਾਂ ਕੋਈ ਪਰਿਵਾਰ ਦਾ ਕੋਈ ਹੋਰ ਜੀ, ਉਹ ਆਪਣੇ ਤੌਰ ਤੇ ਮਿਹਨਤ ਕਰਕੇ ਗਰਾਸ ਰੂਟ ਤੋਂ ਉੱਠ ਕੇ ਅੱਗੇ ਆਇਆ, ਉਹਦੇ ਤੇ ਪਰਿਵਾਰਵਾਦ ਦਾ ਦੋਸ਼ ਨਹੀਂ ਲੱਗਣਾ ਚਾਹੀਦਾ, ਕਿਉਂਕਿ ਆਪਣੀ ਵਿਨੇਬਿਲਟੀ ਦਰਜ ਕਰਾ ਰਿਹਾ ਔਰ ਵਿਨੇਬਿਲਟੀ ਲੈ ਕੇ ਆਇਆ। ਇਹ ਚੀਜ਼ ਨੂੰ ਸਾਨੂੰ ਜ਼ਰੂਰ ਜਦੋਂ ਅਸੀਂ ਕੋਈ ਇੱਕ ਨਾਂ ਲਾਉਂਦੇ ਹਾਂ, ਕਿਉਂਕਿ ਇੱਕ ਵਰਤਾਂਤ ਸਿਰਜਿਆ ਜਾਂਦਾ ਪਰਿਵਾਰਵਾਦ, ਉਹ 'ਚ ਸਾਰੇ ਸ਼ਾਮਲ ਕਰਤੇ, ਇਹ 'ਚੋਂ ਨਿਖੇੜਨਾ ਕਰਨਾ ਬਣਦਾ ਕਿ ਕਿਹੜੇ ਆਪਣੀ ਮਿਹਨਤ ਨਾਲ ਸਫਲ ਹੋਏ ਨੇ, ਕਿਹੜੇ ਕੇਵਲ ਬਾਪ ਦੀ ਲੈਗੇਸੀ ਲੈ ਕੇ ਅੱਗੇ ਆਉਣਾ ਚਾਹੁੰਦੇ ਸੀ।
ਤਾਂ ਤੁਸੀਂ ਕਹਿੰਦੇ ਹੋ ਕਿ ਸੁਖਬੀਰ ਬਾਦਲ ਦੇ ਜਿਹੜੇ ਇਲਜ਼ਾਮ ਲੱਗਦੇ ਸੀ ਉਹ ਬੇਮਾਇਨੇ ਨੇ, ਸੁਖਬੀਰ ਬਾਦਲ ਆਪਣੀ ਮਿਹਨਤ ਦੇ ਸਦਕਾ ਜਿਹੜਾ ਵਾ ਅੱਜ ਇਸ ਅਹੁਦੇ ਤੇ ਪਹੁੰਚਿਆ ਵਾ, ਇਹ ਤੁਹਾਡੇ ਕਹਿਣ ਦਾ ਮਤਲਬ ਹੈ?
ਦੇਖੋ, ਜਦੋਂ ਪਿਛਲੀ ਵਾਰੀ 5 ਸਾਲ ਦੇ ਟੈਨਿਓਰ ਤੋਂ ਬਾਅਦ ਅਗਲੀ ਵਾਰੀ ਸਰਕਾਰ ਆਉਣੀ ਸੀ, ਹਰ ਵਿਅਕਤੀ ਇਹ ਕਹਿ ਰਿਹਾ ਸੀ ਕਿ Akali Dal ਦੁਬਾਰਾ ਰਿਪੀਟ ਕਰੇਗਾ। ਔਰ ਜਦੋਂ ਸੀਟ ਜਿੱਤੇ ਆ ਤਾਂ ਸਾਡੇ ਉਹ ਲੀਡਰ ਵੀ ਜਿਹੜੇ ਅੱਜ ਇੱਕ ਸਮਾਂ ਆ ਕੇ ਵਿਰੋਧ ਕਰਨ ਲੱਗੇ ਸੀ ਸੁਖਬੀਰ ਸਿੰਘ ਬਾਦਲ ਦਾ, ਉਦੋਂ ਉਹ ਵੀ ਇਹ ਗੱਲ ਕਹਿੰਦੇ ਹੁੰਦੇ ਸੀ, ਸੱਥਾਂ 'ਚ ਕਹਿੰਦੇ ਸੀ, ਰਿਕਾਰਡ ਪਏ ਨੇ ਕਿ ਅਗਰ ਇਹ ਦੂਜੀ ਵਾਰੀ ਸਰਕਾਰ ਰਿਪੀਟ ਹੋਈ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਦੀ ਬਦੌਲਤ ਰਿਪੀਟ ਹੋਈ ਆ, ਤੇ ਉਹਨਾਂ ਨੇ ਮਿਹਨਤ ਕਰਕੇ ਪ੍ਰੂਵ ਕੀਤਾ ਸੀ ਨਾ। ਤੇ ਅਗਰ ਤੁਸੀਂ ਉਦੋਂ ਉਹਨਾਂ ਨੂੰ ਚੰਗਾ ਕਹਿ ਰਹੇ ਸੀ, ਉਸ ਤੋਂ ਬਾਅਦ ਮੈਂ ਸਮਝਦਾ ਮਾੜਾ ਕਹਿਣਾ ਚੰਗਾ ਨਹੀਂ। ਠੀਕ ਆ, ਪਾਰਟੀ ਦਾ ਵਕਤ ਮਾੜਾ ਸੀ ਔਰ ਜਿਹੜੇ ਅਸੀਂ ਪਾਰਟੀ ਨਾਲ ਖੜ੍ਹੇ ਹਾਂ ਉਸ ਵੇਲੇ, ਔਰ ਉਹ ਪਾਰਟੀ ਦਾ ਐਸਟ ਹੁੰਦੇ ਆ ਅਸੀਂ ਸਾਰੇ ਲੋਕ ਜਿਹੜੇ ਜਿਹੜੇ ਪਾਰਟੀ ਨਹੀਂ ਛੱਡ ਕੇ ਗਏ, ਪ੍ਰਧਾਨ ਸਾਹਿਬ ਦੇ ਹਰ ਮਾੜੇ ਚੰਗੇ ਵਕਤ ਦੇ ਵਿੱਚ ਵੀ ਨਾਲ ਖੜ੍ਹੇ ਹਾਂ।
ਜਿੱਤ ਹਾਰ ਲੱਗੀ ਰਹਿੰਦੀ ਆ।
ਇਹ ਨਹੀਂ ਹੁੰਦਾ ਕਿ ਕੇਵਲ ਜਦੋਂ ਚੜ੍ਹਦਾ ਸੂਰਜ ਦੇਖਿਆ ਤੇ ਉਦੋਂ ਆ ਕੇ ਸਲਾਮਾਂ ਕਰ ਲਈਆਂ, ਫਿਰ ਕਿਸੇ ਹੋਰ ਰਸਤੇ ਤੁਰ ਪਏ, ਉਹ ਗਲਤ ਹੈ। ਜਿਹੜੇ ਲੋਕ ਉਦੋਂ ਕਹਿੰਦੇ ਸੀਗੇ ਕਿ ਜਿਹੜੀ ਸਰਕਾਰ ਦੂਸਰੀ ਵਾਰ ਰਿਪੀਟ ਹੋਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ ਦੀ ਬਦੌਲਤ ਹੋਈ ਆ, ਉਹਨਾਂ ਨੂੰ ਆਪਣਾ ਰੋਲ ਉਹੀ ਰੱਖਣਾ ਚਾਹੀਦਾ ਸੀ ਤੇ ਅਸੀਂ ਉਹੀ ਰੱਖ ਕੇ ਚੱਲ ਰਹੇ ਹਾਂ।
ਤਾਂ ਹੁਣ ਲੋਕ ਸਭਾ ਚੋਣਾਂ ਤੇ ਆਉਂਦੇ ਆ ਕਿ ਜੋ ਇਸ ਸਮੇਂ ਸਿਨੈਰੀਓ ਦੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ, ਚੌਕੋਨੀ ਮੁਕਾਬਲਾ ਜਿਹੜਾ ਹੋਣ ਜਾ ਰਿਹਾ ਵਾ। Akali Dal ਬੀਜੇਪੀ ਨਾਲ ਅਲੱਗ ਹੋ ਕੇ ਇਲੈਕਸ਼ਨ ਲੜ ਰਿਹਾ ਵਾ ਕਈ ਦਸ਼ਕਾਂ ਬਾਅਦ, ਕਾਂਗਰਸ ਆ, Aam Aadmi ਪਾਰਟੀ ਦੀ ਸਰਕਾਰ ਆ। ਕਿਸ ਤਰ੍ਹਾਂ ਦੇਖਦੇ ਹੋ Akali Dal ਦੀ ਜਿਹੜੀ ਪੰਜਾਬ ਬਚਾਓ ਯਾਤਰਾ ਵਾ, ਉਹ ਇਸ ਨੂੰ ਕਿੰਨਾ ਕੁ ਫਾਇਦਾ ਪਹੁੰਚਾਏਗੀ? ਕਿ ਇਸ ਦੇ ਵਿੱਚ ਜਿਹੜੇ ਲੋਕਾਂ ਦਾ ਇਕੱਠ ਹੋ ਰਿਹਾ ਉਹ ਵੋਟਾਂ 'ਚ ਕਿੰਨਾ ਕੁ ਤਬਦੀਲ ਆਏਗਾ? ਕਿੰਨੀਆਂ ਸੀਟਾਂ ਦੀ ਤੁਹਾਨੂੰ ਉਮੀਦ ਜਤਾਈ ਜਾ ਰਹੀ ਹੈ?
ਇਹ ਤਾਂ ਤੁਸੀਂ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹੀ ਸੋਸ਼ਲ ਮੀਡੀਆ ਜਿਹਤੇ ਕਿਸੇ ਵੇਲੇ Akali Dal ਦਾ ਵਿਰੋਧ ਹੁੰਦਾ ਸੀ, ਅੱਜ ਉਹੀ ਵਿਅਕਤੀ ਆਪਣੀਆਂ ਖੁਦ ਪੋਸਟਾਂ ਪਾ ਪਾ ਕੇ ਗੱਲ ਕਹਿ ਰਹੇ ਆ ਕਿ ਉਹ ਇੱਕ ਬੜਾ ਗਲਤ ਵਕਤ ਸੀ, ਅਸੀਂ ਗਲਤ ਡਿਸੀਜਨ ਲਿਆ ਤੇ ਅਸੀਂ ਹੁਣ Akali Dal ਨੂੰ ਚੁਣਾਂਗੇ। ਔਰ Akali Dal ਨੂੰ ਚੁਣਨ ਦੇ ਪਿੱਛੇ ਇੱਕ ਕਾਰਨ ਬੜਾ ਸਪਸ਼ਟ ਆ। ਇਹ ਗੱਲ ਸਾਡੇ ਸਾਰੇ ਵਿਰੋਧੀ ਮੰਨਦੇ ਵੀ ਆ, ਕਹਿੰਦੇ ਵੀ ਆ ਕਿ ਜੋ ਡਿਵੈਲਪਮੈਂਟ, ਜੋ ਸੜਕਾਂ ਦਾ ਜਾਲ ਬੁਣਿਆ, ਜੋ ਇਨਫਰਾਸਟ੍ਰਕਚਰ ਖੜ੍ਹਾ ਕੀਤਾ, ਪਾਰਟੀਕੂਲਰਲੀ ਪਾਵਰ ਸੈਕਟਰ 'ਚ ਬਿਜਲੀ ਖੇਤਰ ਜੋ ਨਿਰਭਰਤਾ ਬਣਾਈ ਆ, ਉਹ ਸ਼੍ਰੋਮਣੀ Akali Dal ਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦੇਣ ਆ। ਇਸ ਕਰਕੇ ਪੰਜਾਬ ਬਚਾਓ ਯਾਤਰਾ ਨੂੰ ਜਿੱਡਾ ਲਾ ਮਿਸਾਲ ਹੰਗਾਰਾ ਸਾਡੇ ਸਾਰੇ ਪੇਂਡੂ ਸਰਕਲ 'ਚ ਮਿਲਿਆ ਔਰ ਇੱਕ ਪਾਸੜ ਹੈ, ਔਰ ਉਸ ਲਾ ਮਿਸਾਲ ਮਿਲੇ ਹੰਗਾਰੇ ਨੇ ਹੀ ਸਾਡੀ ਪਾਰਟੀ ਤੱਕ ਇਹ ਗੱਲ ਪਹੁੰਚਾਈ ਆ, ਪਾਰਟੀ ਪ੍ਰਧਾਨ ਤੱਕ ਇਹ ਗੱਲ ਪਹੁੰਚਾਈ ਆ ਕਿ ਸਾਨੂੰ ਕਿਸੇ ਵੀ ਪਾਰਟੀ ਨਾਲ ਗੱਠਜੋੜ ਕਰਨ ਦੀ ਲੋੜ ਨਹੀਂ। Akali Dal ਦੇ ਯੋਧੇ ਇੰਨੇ ਕੁ ਸਟਰੋਂਗ ਨੇ ਕਿ ਉਹ ਆਪਣੇ ਤੌਰ 'ਤੇ ਸ਼੍ਰੋਮਣੀ Akali Dal ਨੂੰ ਜਿਤਾਉਣਗੇ। ਔਰ ਇਸ ਵਾਰੀ ਪਾਰਲੀਮੈਂਟ ਚੋਣਾਂ ਤੋਂ ਸ਼੍ਰੋਮਣੀ Akali Dal ਮੁੜ ਤੋਂ ਪੰਜਾਬ ਦੀ ਅਗਵਾਈ ਕਰਨ ਦੇ ਕਾਬਲ ਪੰਜਾਬ ਦੇ ਲੋਕ ਬਣਾਉਣਗੇ। ਇੱਕ ਗੱਲ ਤਾਂ ਬੜੀ ਸਪਸ਼ਟ ਹੈ। ਦੂਸਰੀ ਰਹੀ ਗੱਲ ਇਹ Aam Aadmi ਪਾਰਟੀ, ਇਹਨਾਂ ਨੂੰ ਐਂਟੀ ਇਨਕੰਬੈਂਸੀ ਆ 2 ਸਾਲ 'ਚ ਹੀ ਖਾ ਗਈ। ਇੱਕ ਕੱਟੜ ਇਮਾਨਦਾਰੀ ਦੇ ਨਾਂ ਦੇ ਉੱਤੇ ਟੈਗ ਲਾ ਕੇ ਆਉਣ ਵਾਲੀ ਪਾਰਟੀ ਦੇ ਸੁਪਰੀਮੋ ਸਮੇਤ ਸਾਰੇ ਹੀ ਵੱਡੇ ਵੱਡੇ ਲੋਕ ਜੇਲ੍ਹਾਂ 'ਚ ਨੇ।
ਜਦੋਂ ਤਾਂ ਦਿੱਲੀ ਕੋਈ ਈਡੀ ਕਾਰਵਾਈ ਕਰਦੀ ਆ, ਕਹਿੰਦੇ ਵਧੀਕੀ ਹੁੰਦੀ ਆ, ਤੇ ਜਦੋਂ ਪੰਜਾਬ 'ਚ ਕਾਂਗਰਸੀ ਆ ਵਿਜੀਲੈਂਸ ਨੇ ਫੜ ਫੜ ਕੇ ਤੇ ਹੋਰ ਪਾਰਟੀ ਲੀਡਰ ਅੰਦਰ ਦਿੱਤੇ ਆ, ਉਦੋਂ ਇਹ ਕਰਪਸ਼ਨ ਦੇ ਖਿਲਾਫ ਲੜਾਈ ਹੁੰਦੀ ਸੀ। ਇਹ ਗੱਲ ਨਾ ਲੋਕਾਂ 'ਚ ਬੜੀ ਹੁਣ ਸਪਸ਼ਟ ਹੋ ਚੁੱਕੀ ਆ। Aam Aadmi ਪਾਰਟੀ ਨੂੰ ਨੁਕਸਾਨ ਇਸ ਗੱਲ ਦਾ ਹੋ ਰਿਹਾ, ਕਾਂਗਰਸ ਦਾ, ਕਿਉਂਕਿ ਉਹ ਗਰਾਸ ਰੂਟ ਤੇ ਵਰਕਰ ਤੋੜ ਚੁੱਕੇ ਆ ਆਪਣਾ, ਉਹਨਾਂ ਨੇ ਉਦੋਂ ਕੰਮ ਕੀਤਾ ਨਹੀਂ ਔਰ ਉਹਨਾਂ ਦੀ ਜਿਹੜੀ ਇਨਰ ਫਾਈਟ ਹੈ ਉਹ ਬਹੁਤ ਲਾਰਜ ਐਂਡ ਵਾਈਡ ਹੋ ਚੁੱਕੀ ਆ, ਵਾਈਡ ਓਪਨ ਆ, ਸਭ ਨੂੰ ਪਤਾ, ਮੈਂ ਕਿਸੇ ਦਾ ਨਾਂ ਨਾ ਲਵਾਂ। ਔਰ ਭਾਰਤੀ ਜਨਤਾ ਪਾਰਟੀ ਨੂੰ 10 ਸਾਲ ਦੀ ਇਨਕੰਬੈਂਸੀ ਜਿਹੜੀ ਹੈਗੀ ਆ ਉਹਦਾ ਖਮਿਆਜਾ ਭੁਗਤਣਾ ਪੈਣਾ। ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਹੁਣ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ, ਉਹਨਾਂ ਦੀ ਅੰਦਰੂਨੀ ਕਲੇਸ਼, ਉਹਨਾਂ ਦੀ ਅੰਦਰੂਨੀ ਕਲਹ ਉੱਭਰ ਕੇ ਸਾਹਮਣੇ ਆ ਰਹੀ ਹੈ। ਔਰ ਉਹਦੇ ਮੁਕਾਬਲੇ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਇਕਜੁੱਟ ਹੋ ਕੇ ਨਵੇਂ ਪੁਰਾਣੇ ਸਾਡੇ ਸਾਰੇ ਲੀਡਰ ਸਾਹਿਬਾਨ ਸਰਦਾਰ Sukhbir Singh Badal ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਤੁਰ ਰਹੇ ਆ ਔਰ ਸ਼੍ਰੋਮਣੀ Akali Dal ਬਹੁਤ ਵਧੀਆ ਪੰਜਾਬ ਦੇ ਵਿੱਚ ਇਤਿਹਾਸ ਇਸ ਵਾਰੀ ਸਿਰਜੂਗੀ।
ਤਾਂ ਬਹੁਤ ਵਧੀਆ ਇਤਿਹਾਸ ਸਿਰਜੂਗੀ ਪੰਜਾਬ ਦੇ। ਤੁਸੀਂ ਕਹਿ ਰਹੇ ਹੋ ਕਿ ਯੋਧੇ ਜਿਹੜੇ ਨੇ ਸ਼੍ਰੋਮਣੀ Akali Dal ਦੇ ਨਾਲ ਜਿਹੜਾ ਵਾ ਹਿੱਕ ਡੱਟ ਕੇ ਖੜੇ ਨੇ, ਪਰ ਲੁਧਿਆਣਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸੀਟ ਦੇ ਵਿੱਚ Akali Dal ਨੂੰ ਉਮੀਦਵਾਰ ਲੱਭਣ ਤੇ ਵੀ ਲੱਭਦਾ ਨਜ਼ਰ ਨਹੀਂ ਆ ਰਿਹਾ। ਜਿਹੜੇ ਵੀ ਉਮੀਦਵਾਰ ਦੇ ਨਾਮ ਤੇ ਸਹਿਮਤੀ ਬਣਦੀ ਆ, ਉਹ ਨਾ ਕਰ ਜਾਂਦਾ ਵਾ। ਇਸ ਤਰ੍ਹਾਂ ਦੀਆਂ ਚਰਚਾਵਾਂ ਵਾ, ਤੁਹਾਡੇ ਨਾਮ ਤੇ ਵੀ ਗੱਲਬਾਤ ਚੱਲੀ, ਪਰ ਕਹਿੰਦੇ ਨੇ ਕਿ Akali Dal ਦਾ ਕੋਈ ਵੀ ਉਮੀਦਵਾਰ ਜਾਂ ਕੋਈ ਵੀ ਨੇਤਾ ਜਿਹੜਾ ਵਾ ਲੋਕ ਸਭਾ ਟਿਕਟ ਲੈਣ ਨੂੰ ਤਿਆਰ ਤੱਕ ਨਹੀਂ ਆ।
ਦੇਖੋ, ਰਾਜਨੀਤੀ ਲਫ਼ਜ਼ ਦਾ ਮਤਲਬ ਕੀ ਆ ਜੀ? ਨੀਤੀ ਦੇ ਨਾਲ ਰਾਜ ਕਰਨਾ। ਤੇ ਉਹ ਨੀਤੀ ਕਿਹੜੀ ਹੋਈ ਜਿਹੜੀ ਬਾਹਰ ਆ ਜਾਵੇ, ਜਿਹੜੀ ਬਾਹਰ ਪਤਾ ਲੱਗ ਜਾਵੇ। ਆਹ ਜਿੰਨੀਆਂ ਗੱਲਾਂ ਤੁਸੀਂ ਕਹੀਆਂ ਨੇ ਨਾ, ਇਹਨੂੰ ਅਸੀਂ ਕਹਿੰਦੇ ਹੁੰਦੇ ਆ ਗੌਸਿਪ ਕਾਲਮਸ। ਇਹ ਗੌਸਿਪਸ ਨੇ, ਇਹ ਕਿਆਸ ਅਰਾਈਆਂ ਚੱਲਦੀਆਂ ਹੁੰਦੀਆਂ, ਕੁਛ ਵਿਰੋਧੀ ਪਾਰਟੀਆਂ ਫੜਾਉਂਦੀਆਂ। ਸਾਡੀ ਇੰਟਰਨਲ ਨੀਤੀ ਕੀ ਆ? ਜੇ ਅਸੀਂ ਉਹ ਆਪਣੀ ਨੀਤੀ ਉਹ ਡਿਸਕਲੋਜ਼ ਕਰ ਦਈਏ, ਫਿਰ ਅਸੀਂ ਰਾਜਨੀਤੀ ਕੀ ਕਰਦੇ ਹੋਵਾਂਗੇ? ਨਾ ਤਾਂ ਕੋਈ ਇੱਦਾਂ ਦੀ ਗੱਲ ਹੈ ਕਿ ਕੋਈ ਸਾਡੇ ਕੋਲੇ ਕੈਂਡੀਡੇਟ ਨਹੀਂ ਲੱਭ ਰਿਹਾ, ਨਾ ਹੀ ਕੋਈ ਇੱਦਾਂ ਦੀ ਗੱਲ ਹੈ ਕਿ ਸਾਨੂੰ ਇਲੈਕਸ਼ਨ ਲੜਨ ਤੋਂ ਨਾ ਕਰ ਰਹੇ ਨੇ। ਉਲਟਾ ਜਿਹੜੀ ਅੰਦਰਲੀ ਗੱਲ ਆ, ਮੈਂ ਚਲੋ ਰਾਜਨੀਤੀ ਜ਼ਾਹਰ ਨਹੀਂ ਕਰਨੀ ਚਾਹੁੰਦਾ, ਪਰ ਇਹ ਜ਼ਰੂਰ ਦੱਸ ਦਿੰਦਾ, ਕਿਉਂਕਿ ਸਾਡੇ ਕੋਲੇ ਲੁਧਿਆਣਾ ਸੀਟ ਦੇ ਉੱਤੇ 7 ਤੋਂ ਜ਼ਿਆਦਾ ਕੈਂਡੀਡੇਟ ਨੇ। ਇਸੇ ਕਰਕੇ ਫੈਸਲਾ ਕਰਨ 'ਚ ਥੋੜ੍ਹਾ ਟਾਈਮ ਲੱਗ ਰਿਹਾ ਕਿ ਸੱਤਾਂ ਦੇ ਵਿੱਚੋਂ ਅਸੀਂ ਚੁਣਨਾ ਕਿਹਨੂੰ ਆ। ਪਰ ਇੱਕ ਗੱਲ ਕਲੀਅਰ ਕਰ ਦੇਵਾਂ, ਉਹ ਸੱਤੇ ਦੇ ਸੱਤੇ ਇਸ ਗੱਲ ਦੇ ਉੱਤੇ ਸਹਿਮਤ ਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹਦੇ ਵੀ ਡਿਊਟੀ ਲਾਉਣਗੇ, ਜਿਹਨੂੰ ਵੀ ਸਿਹਰਾ ਸਜਾਉਣਗੇ, ਉਹ ਸਾਰੇ ਦੇ ਸਾਰੇ ਉਹਦੀ ਪੁਰਜੋਰ ਹਮਾਇਤ, ਡਟਵੀਂ ਸਪੋਰਟ ਕਰਨਗੇ ਔਰ ਸੀਟ ਜਿੱਤਣ ਲਈ ਪੂਰਾ ਜ਼ੋਰ ਲਾਵਾਂਗੇ।
ਡਿਊਟੀ ਲਾਉਂਗੇ,
ਆਉਣ ਵਾਲੇ 1-2 ਦਿਨਾਂ ਦੇ ਵਿੱਚ ਹੀ ਜਿਹੜੀ ਸੀਟ ਆ ਡਿਕਲੇਅਰ ਹੋ ਜਾਣੀ ਆ। ਇੰਟਰਨਲ ਸਾਡੀ ਇੱਦਾਂ ਦੀ ਕੋਈ ਕਹਾਣੀ ਨਹੀਂ ਹੈ, ਇਹ ਬਾਹਰ ਗੌਸਿਪ ਕਾਲਮ ਚੱਲਦੇ ਰਹਿਣੇ ਚਾਹੀਦੇ ਹੁੰਦੇ ਆ, ਸਿਆਸਤ ਚੱਲਦੇ ਆ।
ਦਾਅਵੇਦਾਰੀ ਤੁਹਾਡੀ ਵੀ ਚੱਲ ਰਹੀ ਆ, ਤੁਸੀਂ ਵੀ ਦਾਅਵੇਦਾਰ ਹੋ ਕਿ ਪਾਰਟੀ ਅਗਰ ਭਰੋਸਾ ਜਤਾਉਂਦੀ ਆ ਤਾਂ ਤਿਆਰ ਹੋ?
ਦੇਖੋ, ਇਹ ਪਾਰਟੀ ਪ੍ਰਧਾਨ ਸਾਹਿਬ ਤੇ ਡਿਪੈਂਡ ਕਰਦਾ, ਕੀ ਪਤਾ ਉਹਨਾਂ ਨੇ ਭਰੋਸਾ ਕੀਹਤੇ ਦਿਵਾਉਣਾ।
ਦਾਅਵੇਦਾਰੀ ਕਰਨਾ ਹਰੇਕ ਦਾ ਹੱਕ ਹੈ, ਮੇਰਾ ਵੀ ਹੱਕ ਹੈ, ਬਾਕੀ ਸਭ ਦਾ ਵੀ ਹੱਕ ਹੈ, ਲੇਕਿਨ ਪਾਰਟੀ ਸਭ ਪ੍ਰਧਾਨ ਸਾਹਿਬ ਨੇ ਰਿਪੋਰਟਸ ਲੈਣੀਆਂ ਹੁੰਦੀਆਂ, ਉਹਨਾਂ ਨੇ ਵਿਨੇਬਿਲਟੀ ਦੇਖਣੀ ਆ, ਉਹਨਾਂ ਨੇ ਦੇਖਣਾ ਕਿ ਸਾਰੇ ਗਰੁੱਪ ਇਕੱਠੇ ਹੋ ਕੇ ਕਿਹਦੀ ਸਪੋਰਟ ਕਰ ਸਕਦੇ ਆ, ਉਹਨੂੰ ਟਿਕਟ ਦੇਣਗੇ। ਮੈਨੂੰ ਦੇ ਦੇਣਗੇ ਤਾਂ ਮੈਨੂੰ ਵੀ ਕੋਈ ਨਾ ਨਹੀਂ, ਕਿਸੇ ਦੂਜੇ ਨੂੰ ਦੇਣਗੇ ਉਹਨੂੰ ਵੀ ਕੋਈ ਨਾ ਨਹੀਂ। ਇਹ ਪਾਰਟੀ ਪ੍ਰਧਾਨ ਸਾਹਿਬ ਦਾ ਫੈਸਲਾ ਔਰ ਪਾਰਟੀ ਡਿਸਿਪਲਨ, ਪਾਰਟੀ ਦਾ ਜਿਹੜਾ ਅਨੁਸ਼ਾਸਨ ਆ, ਸਾਨੂੰ ਇਹ ਗੱਲ ਸਿਖਾਉਂਦਾ ਕਿ ਅਸੀਂ ਪਾਰਟੀ ਪਲੇਟਫਾਰਮ ਤੇ ਹੋਈ ਗੱਲ ਬਾਹਰ ਡਿਸਕਲੋਜ਼ ਨਾ ਕਰੀਏ ਜਿਹੜੀ ਸਾਡੀ ਇੰਟਰਨਲ ਹੁੰਦੀ ਆ, ਪਰ ਜਦੋਂ ਉਹ ਅਨਾਉਂਸ ਕਰ ਦੇਣ ਫਿਰ ਅਸੀਂ ਸਾਰੇ ਤਨਦੇਹੀ ਦੇ ਨਾਲ ਉਸ ਉਮੀਦਵਾਰ ਦੇ ਲਈ ਜੁਟ ਜਾਈਏ, ਉਹਦੀ ਮਦਦ ਕਰੀਏ।
ਜੀ ਬਿਲਕੁਲ, ਇਹ ਸੀਗੇ ਜਗਬੀਰ ਸਿੰਘ ਸੋਖੀ ਜਿਹੜੇ ਵੱਖ-ਵੱਖ ਮੁੱਦਿਆਂ ਤੇ ਆਪਣੀ ਬੇਬਾਕ ਰਾਏ ਰੱਖਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਸ਼੍ਰੋਮਣੀ Akali Dal ਪਿਛਲੇ ਦਿਨਾਂ ਦੇ ਵਿੱਚ ਇਕਜੁੱਟ ਹੋ ਕੇ ਜਿਹੜਾ ਵਾ ਹੁੰਦੀ ਹੋਈ ਨਜ਼ਰ ਆਈ ਹੈ ਤੇ ਲੋਕ ਸਭਾ ਚੋਣਾਂ ਦੇ ਵਿੱਚ ਉੱਭਰ ਕੇ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਾਹਮਣੇ ਆਏਗੀ। ਤੇ ਦੂਜੇ ਪਾਸੇ ਜਿਹੜੇ ਨੇਤਾ ਲਗਾਤਾਰ ਪਾਰਟੀਆਂ ਬਦਲ ਰਹੇ ਨੇ, ਉਹਨਾਂ ਨੂੰ ਕਹਿੰਦੇ ਨਜ਼ਰ ਆਏ ਨੇ ਕਿ ਸੂਰਜਮੁਖੀ ਦੇ ਫੁੱਲ ਵਰਗੂ ਜਿਹੜਾ ਦਿਨ ਨੂੰ ਹੋਰ ਤੇ ਸ਼ਾਮ ਨੂੰ ਹੋਰ ਵੱਲ ਰੁਖ ਕਰਨ ਵਾਲੇ ਨੇਤਾਵਾਂ ਨੂੰ ਇਸ ਵਾਰ ਲੋਕ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਵਾ ਜਵਾਬ ਦੇਗੀ। ਤਾਂ ਹੁਣ ਦੇਖਣਾ ਇਹ ਹੋਏਗਾ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਜ਼ਿਆਦਾ ਸੀਟਾਂ ਲੈ ਕੇ ਲੋਕ ਸਭਾ ਵਿੱਚ ਪਹੁੰਚਦੀ ਹੈ ਤੇ ਸ਼੍ਰੋਮਣੀ Akali Dal ਦਾ ਕੀ ਸਥਿਤੀ ਲੋਕ ਸਭਾ ਚੋਣਾਂ ਵਿੱਚ ਰਹਿੰਦੀ ਹੈ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.